ਨਾਨਕ ਸਾਹਿਬ ਜੀ। ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ।
ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ। ਗੁਰੂ ਨਾਨਕ ਸਾਹਿਬ ਜੀ।
ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ।
ਗੁਰੂ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ।
ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ।
ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ।
ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ। ਓ ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਹੀ ਆਉਂਦੇ ਨੇ, ਵਿਰਲੇ ਹੀ ਆਉਂਦੇ ਨੇ,
ਵਿਰਲੇ ਹੀ ਆਉਂਦੇ ਨੇ, ਵਿਰਲੇ ਹੀ ਆਉਂਦੇ ਨੇ,
ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ। ਵਿਰਲੇ ਹੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਕੋਈ ਕਹਿੰਦਾ ਮੇਰਾ ਪੁੱਤ ਡੀਸੀ ਬਣ ਜੇ, ਕੋਈ ਸੋਚਦਾ ਮੇਰਾ ਪੁੱਤ ਡਾਕਟਰ ਬਣ ਜੇ, ਪਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਰਾਸ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੇ ਬੜੇ ਸੋਹਣੇ ਬੋਲ ਨੇ, ਜੱਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਇੱਥੇ ਕੰਮ ਕਰ, ਇੱਥੇ ਕੰਮ ਮਹਾਂਪੁਰਖ ਬਾਬਾ ਮਹਾ ਹਰਨਾਮ ਸਿੰਘ ਜੀ ਹੋਰਾਂ ਨੇ ਕੀਤਾ। ਇੱਥੇ ਵੱਡਾ ਸਾਰਾ ਕੰਮ ਮਹਾਂਪੁਰਖ ਬਾਬਾ ਹਜੂਰਾ ਸਿੰਘ ਜੀ ਨੇ ਬੌਲੀ ਸਾਹਿਬ ਵੱਡਾ ਸਾਰਾ ਚੌਂਕੜਾ ਲਾ ਕੇ ਕੀਤਾ। ਇਹ ਵੱਡਾ ਸਾਰਾ ਕਾਰਜ ਮਹਾਂਪੁਰਖ ਸ਼੍ਰੀਮਾਨ ਸੰਤ ਵੱਡੇ ਰੱਬ ਬਾਬਾ ਜਗਰੂਪ ਸਿੰਘ ਜੀ ਨੇ ਸਲੌਦੀ ਸਿੰਘਾਂ ਦੇ ਖੂਹ ਦੇ ਮੋਹਣ ਤੇ ਬਹਿ ਕੇ ਕੀਤਾ, ਵੱਡਾ ਸਾਰਾ ਕੰਮ।
ਮਹਾਂਪੁਰਖ ਜਦੋਂ ਛੋਟੀ ਜਿਹੀ ਉਮਰ ਦੇ ਵਿੱਚ ਸਨ ਨਾ, ਸਾਧੂ ਪੂਰਨ ਨਹੀਂ ਆਉਂਦਾ ਹੁੰਦਾ। ਰੱਬ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੇ ਗੁਰੂ ਨੇ, ਤੇ ਵੱਡੀ ਸਾਰੀ ਮਹਾਨ ਕਿਰਪਾ ਹੈ, ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਪੂਰਨਤਾ ਦੇਣ ਲਈ ਕੋਲ ਬਿਠਾਇਆ ਹੋਇਆ। ਜੀਵਨ ਦੇ ਵਿੱਚ ਸਹਿਜ ਬਹੁਤ ਵੱਡੀ ਚੀਜ਼ ਹੈ। ਜੇ ਗੁਰੂ ਗ੍ਰੰਥ ਸਾਹਿਬ ਕੋਲ ਬਹਿ ਕੇ ਘਰ ਦੀ ਖਿੱਚ ਬਣਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ ਝੂਠ ਹੈ, ਸਹੀ ਇਹ ਕਾਰਜ ਹੈ। ਮਹਾਂਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਬਹੁਤ ਪਿਆਰ ਕੀਤਾ। ਮਾਂ ਨੇ ਕਹਿਣਾ ਰੂਪੇ ਪ੍ਰਸ਼ਾਦਾ ਛਕ ਲਾ, ਤੇ ਬਾਬਾ ਜਗਰੂਪ ਸਿੰਘ ਜੀ ਕਹਿੰਦੇ ਵੀ ਆਪਾਂ ਤਾਂ ਛਕ ਕੇ ਆਏ ਆ। ਮਾਂ ਕਹਿੰਦੀ ਬਹੁਤ ਸਮੇਂ ਦਾ ਘਰੋਂ ਗਿਆ, ਲੈ ਆ ਬਹਿ ਪ੍ਰਸ਼ਾਦਾ ਛਕ। ਤੇ ਬਾਬਾ ਜਗਰੂਪ ਸਿੰਘ ਜੀ ਛੋਟੀ ਜਿਹੀ ਉਮਰ ਦੇ ਵੱਡੇ ਸਾਰੇ ਭੁਜੰਗੀ ਨੇ, ਕਹਿੰਦੇ ਨਹੀਂ ਮਾਂ, ਪ੍ਰਸ਼ਾਦਾ ਮੈਂ ਮਾਤਾ ਸਾਹਿਬ ਕੌਰ ਕੋਲੋਂ ਛਕ ਕੇ ਆਇਆ। ਇੱਕ ਵਾਰੀ ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਮਾਂ ਮੈਂ ਬਾਬਾ ਜੁਝਾਰ ਸਿੰਘ ਜੀ ਨਾਲ, ਮਾਂ ਮੈਂ ਬਾਬਾ ਜੋਰਾਵਰ ਸਿੰਘ ਜੀ ਨਾਲ ਖੇਡਦਾ ਰਿਹਾ। ਮਾਂ ਪ੍ਰਸ਼ਾਦਾ ਛਕ ਕੇ ਆਇਆ, ਲੈ ਐਂ ਕਰ ਮਾਂ ਤੂੰ ਦੋਨੇ ਹੱਥ ਕਰ, ਮੈਂ ਤੈਨੂੰ ਕੜਾਹ ਪ੍ਰਸ਼ਾਦ ਦੀ ਦੇਗ ਦਿੰਦਾ। ਐਡੀਆਂ ਵੱਡੀਆਂ ਕਮਾਈਆਂ ਦੇ ਮਹਾਂਪੁਰਖ ਬਾਬਾ ਜਗਰੂਪ ਸਿੰਘ ਜੀ ਸਨ। ਤੇ ਮਹਾਂਪੁਰਖਾਂ ਨੂੰ ਮੈਂ ਤਾਂ ਸਦਾ ਹੀ ਵੱਡੇ ਵੱਡੇ ਕੰਮ ਕਰਾ ਦਿੰਦਾ ਉਹਨਾਂ ਬਾਬਾ ਜੀ ਕੋਲ। ਗੁਰ ਮੇਰੇ ਸੰਗ, ਬੋਲੋ ਖਾਂ, ਗੁਰ ਮੇਰੇ ਸੰਗ ਸਦਾ। ਕਾਹਲੀ ਕਾਹਦੀ ਕਰੀ ਜਾਂਦੇ ਹੋ ਵੀ ਛੇਤੀ ਜਾਣਾ, ਕਿੱਥੇ ਜਾਣਾ? ਆਹ ਤਾਂ ਆਪਣਾ ਵੱਡਾ ਸਾਰਾ ਸੱਚਖੰਡ। ਬਾਬਾ ਜਗਰੂਪ ਸਿੰਘ ਜੀ ਕਹਿੰਦੇ ਘੇਬ ਨੂੰ ਜਪ ਸਥਾਨ ਦਾ ਦਿਓ, ਜਪ ਅਸਥਾਨ ਜਪਣ ਲਈ ਬੈਠੇ ਆ, ਕਾਹਦੀ ਕਾਹਲੀ? ਜੇ ਕੋਈ ਦਸ ਮਿੰਟ ਹੋਰ ਕੋਈ ਰੱਬੀ ਰੂਹ ਹੋ, ਰੱਬ ਬੋਲਦਾ ਜੀ। ਜੇ ਭਾਈ ਸਾਹਿਬ ਪੱਤਰਕਾਰ ਬੜੇ ਸੋਹਣੇ ਗੱਲ ਕਰਕੇ ਗਏ, ਸਾਨੂੰ ਰਿਕਾਰਡਿੰਗ ਕਰਨ ਦਾ ਬੜਾ ਸ਼ੌਂਕ ਹੈ ਜੀਵਨ 'ਚ, ਦ੍ਰਿਸ਼ਟੀ ਕਰਕੇ, ਸੁਣਨ ਕਰਕੇ, ਤੁਰਨ ਕਰਕੇ। ਰੱਬ ਕਹਿੰਦਾ ਇਹ ਸਾਰੀਆਂ ਰਿਕਾਰਡਿੰਗਾਂ ਛੱਡ, ਤੇਰੀ ਵੱਡੀ ਸਾਰੀ ਮੇਰੀ ਰਿਕਾਰਡਿੰਗ ਲੱਗੀ ਹੈ, ਕਿਤੇ ਇਸ ਰਿਕਾਰਡਿੰਗ 'ਚ ਨਾ ਤੂੰ ਆ ਜੀਂ। ਜੀਵਨ 'ਚ ਹੰਕਾਰ ਦਾ ਵੱਡਾ ਸਾਰਾ ਛਲ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਮੇਰੇ ਪਾਲੇ 'ਚੋਂ ਪਾਸੇ ਰਹਿ। ਨਿੰਦਿਆ ਦਾ, ਚਸਕਿਆਂ ਦਾ, ਈਰਖਾ ਦਾ। ਮੈਂ ਬਹੁਤ ਸੋਹਣਾ ਕੀਰਤਨ ਕੀਤਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਕਿ ਤੋਂ ਬਾਹਰ ਰਹਿ। ਤੂੰ ਕਹਿ ਮਹਾਰਾਜ ਸੱਚੇ ਪਾਤਸ਼ਾਹ, ਨਾ ਹਮ ਕੀਆ ਨਾ ਹਮ ਕਰੇਂਗੇ, ਨਾ ਕਰ ਸਕੈ ਸਰੀਰ। ਬਾਬਾ ਜੀਵਾ ਸਿੰਘ ਜੀ ਬੈਠੇ ਨੇ, ਇਹ ਹਰ ਰੋਜ਼ ਨਾ ਇੱਕ ਗੁਰੂ ਸਾਹਿਬ ਦੀ ਸੋਹਣੀ ਜਿਹੀ ਪੰਕਤੀ ਭੇਜ ਦਿੰਦੇ ਨੇ। ਐਡਮਿਟੇਸ਼ਨ ਵੀ ਆਪ ਹੀ ਨੇ, ਹੋਰ ਕੋਈ ਉਹਦੇ 'ਚ ਫਤਿਹ ਨਹੀਂ ਬੁਲਾ ਸਕਦਾ। ਮੈਂ ਇੱਕ ਦਿਨ ਬਾਬਾ ਜੀਵਾ ਸਿੰਘ ਜੀ ਨੂੰ ਕਿਹਾ, ਮੈਂ ਕਿਹਾ ਬਾਬਾ ਜੀਵਾ ਸਿੰਘ ਜੀ, ਜਦੋਂ ਤੋਂ ਮੈਂ ਤੁਹਾਡੇ ਆਈ ਹੋਈ ਚੀਜ਼ ਦੇਖਦਾ, ਮੈਂ ਸਭ ਤੋਂ ਵੱਡੀ ਗੱਲ ਹੈ ਕਿ ਬਾਬਾ ਜੀਵਾ ਸਿੰਘ ਜੀ ਬੈਠੇ ਨੇ, ਇਹਨਾਂ ਨੇ ਜਦੋਂ ਵੀ ਕੋਈ ਸਟੇਟਸ ਕੋਈ ਚੀਜ਼ ਲਾਈ ਹੈ ਤੇ ਬਾਬਾ ਜਗਰੂਪ ਸਿੰਘ ਦੀ ਲਾਈ ਹੈ, ਦੂਜੀ ਕਦੇ ਲਾਈ ਨਹੀਂ। ਇਹਨੂੰ ਕਹਿੰਦੇ ਆ ਪਿਆਰ, ਇਹਨੂੰ ਕਹਿੰਦੇ ਆ ਮੁਹੱਬਤ। ਵਾਰ ਵਾਰ ਆਪਣੇ ਪਿਆਰੇ ਨੂੰ ਆਪਾਂ ਯਾਦ ਕਰੀਏ। ਸੱਚੀ ਬਾਬਾ ਜਗਰੂਪ ਸਿੰਘ ਜੀ ਪਿਆਰ ਬਹੁਤ ਕਰਕੇ ਗਏ ਨੇ ਸਾਰਿਆਂ ਨੂੰ। ਮੈਂ ਸੜਕ ਤੇ ਤੁਰਿਆ ਜਾਂਦਾ ਨਾ ਕਈ ਵਾਰੀ, ਮਹਾਰਾਜ ਨੇ ਮੈਨੂੰ ਨਗਰੋਟੇ ਭੇਜਿਆ, ਦੋ ਤਿੰਨ ਦਿਨ ਮੈਂ ਨਗਰੋਟੇ ਸੰਗਤਾਂ ਨਾਲ ਲਾ ਕੇ ਆਇਆ। ਮੈਂ ਹੈਰਾਨ ਬੜਾ, ਮੈਂ ਜਿੱਥੇ ਆਨੰਦ ਗੁਫਾ ਹੈ ਨਾ, ਉੱਥੇ ਮਹਾਰਾਜ ਨੇ ਮੇਰੇ ਤੋਂ ਇੰਨੀਆਂ ਸੋਹਣੀਆਂ ਸੇਵਾਵਾਂ ਲਈਆਂ। ਮੈਂ ਕਿਹਾ ਬਾਬਾ ਜਗਰੂਪ ਸਿੰਘ ਜੀ ਬਾ ਕਮਾਲ ਤੁਹਾਡੀ ਵੱਡੀ ਖੇਡ। ਮੇਰੇ ਕੋਲ ਵੀਡੀਓ ਪਈਆਂ ਨੇ, ਇਹੋ ਜਿਹੀਆਂ ਰੂਹਾਂ ਆਉਂਦੀਆਂ ਰਹੀਆਂ ਜਿਹੜੀਆਂ ਮੈਨੂੰ ਪਤਾ ਹੀ ਨਹੀਂ, ਨਾ ਜਾਣ ਨਾ ਪਛਾਣ। ਤੇ ਬਾਬਾ ਜੀ ਦੀ ਆਨੰਦ ਗੁਫਾ ਦੇ ਅੰਦਰ ਰੱਖ ਰੱਖ ਕੇ ਵੱਡੀਆਂ ਵੱਡੀਆਂ ਸੇਵਾਵਾਂ ਕਰਦੀਆਂ ਸਨ। ਕਹਿਣ ਤੋਂ ਭਾਵ ਤੁਸੀਂ ਇੱਕ ਵਾਰੀ ਕਿਸੇ ਪਿਆਰੇ ਨੂੰ ਯਾਦ ਕਰਕੇ ਵੇਖੋ ਕਿਸੇ ਮੋੜ ਤੇ, ਪਿਆਰਾ ਉਹੀ ਹੁੰਦਾ ਜਿਹੜਾ ਮੋੜ ਤੇ ਆ ਕੇ ਮਿਲ ਪਵੇ। ਅਰਦਾਸ ਵਿੱਚ ਹਰ ਘੜੀ ਹਰ ਪਲ ਬਾਬਾ ਜੀ ਮਹਾ ਹਰਨਾਮ ਸਿੰਘ ਜੀ ਹੋਰੀ, ਬਾਬਾ ਹਜੂਰਾ ਸਿੰਘ ਜੀ ਮਹਾਂਪੁਰਖ, ਬਾਬਾ ਜਗਰੂਪ ਸਿੰਘ ਜੀ, ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਇਹਨਾਂ ਰੱਬੀ ਰੂਹਾਂ ਨੂੰ ਭਰ ਭਰ ਕੇ ਯਾਦ ਕਰਿਆ ਕਰੋ। ਯਾਦ ਹੀ ਬੰਦਗੀ ਹੈ, ਯਾਦ ਹੀ ਭਗਤੀ ਹੈ, ਯਾਦ ਹੀ ਇਬਾਦਤ ਹੈ। ਬਸ ਇੱਕ ਗੱਲ ਚੇਤੇ ਰੱਖਿਓ, ਬਾਬਾ ਜਗਰੂਪ ਸਿੰਘ ਜੀ ਨੇ ਬਹੁਤ ਪ੍ਰੇਮ ਤੇ ਪਿਆਰ ਵੰਡਿਆ। ਅਸੀਂ ਉਸੇ ਫੁਲਵਾੜੀ ਦੇ ਸੋਹਣੇ ਸੋਹਣੇ ਬੂਟੇ ਹਾਂ। ਜਿਸ ਘਰ ਚੋਂ ਆਉਂਦੇ ਹੋ ਆਪਣੇ ਪਿਆਰੇ ਵਾਂਗੂ ਇੰਨਾ ਪ੍ਰੇਮ ਵੰਡਿਆ ਕਰੋ, ਇੰਨਾ ਪਿਆਰ ਵੰਡਿਆ ਕਰੋ, ਤੁਹਾਨੂੰ ਅਗਲਾ ਪੁੱਛੇ ਕਿ ਤੁਸੀਂ ਕਿਹੜੇ ਸਾਧੂ ਦੀ ਸੰਗਤ ਕੀਤੀ ਹੈ, ਫਿਰ ਭਰ ਕੇ ਦੱਸਿਆ ਕਰੋ ਧੰਨ ਧੰਨ ਬਾਬਾ ਜਗਰੂਪ ਸਿੰਘ ਹੋਰਾਂ ਦੀ ਸੰਗਤ ਕੀਤੀ ਹੈ। ਸੋ ਮਹਾਂਪੁਰਖ ਵੱਡੀਆਂ ਕਮਾਈਆਂ ਦੇ ਮਾਲਕ ਸਨ। ਬਹੁਤ ਪਿਆਰ, ਬਹੁਤ ਅਸੀਸਾਂ ਮਹਾਂਪੁਰਖ ਆਪਾਂ ਨੂੰ ਬਖਸ਼ ਰਹੇ ਨੇ। ਭਾਈ ਰਵਿੰਦਰ ਸਿੰਘ ਜੀ ਹੋਰੀ ਬੈਠੇ ਨੇ। ਜਦੋਂ ਇਹਨਾਂ ਨੇ ਪਿੱਛੇ ਬਾਬਾ ਆਨੰਦ ਸਿੰਘ ਜੀ ਮਹਾਂਪੁਰਖਾਂ ਦੀ ਯਾਦ 'ਚ ਨਾ ਇੱਕ ਕੈਸਟ ਕੱਢੀ, ਇਹਨਾਂ ਦੇ ਵੱਡੇ ਵੱਡੇ ਸੋਹਣੀਆਂ ਫਲੈਕਸੀਆਂ ਲੱਗੀਆਂ। ਮੈਂ ਬਾਬਾ ਭਾਗ ਸਿੰਘ ਜੀ ਹੋਰ ਸਿੰਘਾਂ ਨਾਲ ਤੁਰਿਆ ਜਾਵਾਂ, ਮੈਂ ਕਿਹਾ ਬਾਬਾ ਜੀ ਵਾਹ ਕਮਾਲ ਹੀ ਹੈ ਸਿੰਘ ਸਾਡਾ।
ਬਾਬਾ ਜੀ ਕਹਿੰਦੇ ਕਿਵੇਂ? ਮੈਂ ਕਿਹਾ ਨਹੀਂ ਬਾਬਾ ਜੀ, ਇਹ ਬਾਬਾ ਜਗਰੂਪ ਸਿੰਘ ਹੋਰਾਂ ਦੀਆਂ ਵੱਡੀਆਂ ਕਮਾਈਆਂ ਨੇ, ਉਹਨਾਂ ਵੱਡੀਆਂ ਕਮਾਈਆਂ ਦੇ ਸਦਕਾ ਇਹ ਰੱਬੀ ਰੂਹਾਂ ਅੱਜ ਇਸ ਵੱਡੀ ਬਰਸੀ ਤੇ ਚਮਕ ਰਹੀਆਂ ਨੇ। ਇਹ ਵੱਡੀ ਬਖਸ਼ਿਸ਼ ਹੁੰਦੀ ਹੈ, ਵੱਡੀ ਰਹਿਮਤ ਹੁੰਦੀ ਹੈ। ਮਾਤਾ ਜਸਵਿੰਦਰ ਕੌਰ ਬਾਬਾ ਜਗਰੂਪ ਸਿੰਘ ਦੀਆਂ ਧੀਆਂ, ਸਮੂਹ ਸਮੁੱਚੀ ਫਲਵਾੜੀ, ਆਪਾਂ ਵੱਡਿਆਂ ਭਾਗਾਂ ਵਾਲੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸੀਸ ਬਖਸ਼ੀ। ਮੈਂ ਤਾਂ ਬਸ ਸਭ ਤੋਂ ਪਿੱਛੋਂ ਟਾਈਮ ਦਾ ਆਨੰਦ ਆਉਂਦਾ, ਫਿਕਰ ਨਹੀਂ ਕੋਈ। ਜਿੰਨਾ ਸਮਾਂ ਗੁਰੂ ਸਾਹਿਬ ਮਹਾਰਾਜ ਬਿਠਾਉਂਦੇ ਨੇ, ਸੋਹਣੀ ਗੱਲ ਹੈ। ਜਿੰਨਾ ਵੱਧ ਸਮਾਂ ਬੈਠਾਂਗੇ, ਉਹੀ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਲੇਖੇ ਚ ਪਾਉਣ। ਭੁੱਲ ਚੁੱਕ ਦੀ ਖਿਮਾ ਜੀ। ਆਓ ਇੱਕ ਆਪਾਂ ਪੰਕਤੀ ਪੜ੍ਹ ਦਈਏ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।